ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਵੜਿੰਗ, ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਬਣ ਝੋਟੀ ਹੈ ਦੋਸਤੋ, ਟੌਪ ਦਾ ਨਗੀਨਾ। ਹਵਾਨੇ ਦੀ ਪਹਿਲਾਂ ਨਿਗਾਹ ਮਰਾਉਣੇ ਤੁਹਾਨੂੰ, ਫਿਰ ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਨਾ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ, ਵਧੀਆ ਜੀ।
ਠੀਕ ਆ। ਇੱਕ ਵਾਰੀ ਆਪਣਾ ਨਾਂ ਦੱਸ ਦਿਓ ਜੀ।
ਗੁਰਮੇਲ ਸਿੰਘ ਆ ਜੀ।
ਗੁਰਮੇਲ ਸਿੰਘ, ਠੀਕ ਆ। ਤੇ ਨੰਬਰ ਜੀ?
ਨੰਬਰ ਮੇਰੇ ਯਾਦ ਨਹੀਂ ਯਾਦ, ਉਹ ਦੱਸ।
88729 65565।
ਠੀਕ ਹੈ, ਇਹੀ ਨੰਬਰ ਆਪਾਂ ਸਕਰੀਨ ਤੇ ਲਾਉਣਾ?
ਹਾਂਜੀ ਹਾਂਜੀ।
ਠੀਕ ਹੈ, ਦੁਬਾਰੇ ਫਿਰ ਬੋਲ ਦਿਓ।
88729।
ਹਾਂਜੀ।
65565।
ਠੀਕ ਆ। ਲਓ ਵੀ, ਇਹ ਨੰਬਰ ਸਕਰੀਨ ਤੇ ਲਾਵਾਂਗੇ। ਇਹ ਝੋਟੀ ਫਿਰ ਆਪਣੇ ਘਰ ਦੀ ਹੈ ਜੀ?
ਘਰ ਦੀ, ਘਰ ਦੀ ਝੋਟੀ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਦੂਜਾ ਸੂਆ ਸਹੀ ਸੂਣਾ ਜੀ ਹੁਣ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਆ ਸੂਣ ਚ ਇਹਦੇ?
ਇਹਦੇ ਹਫਤਾ ਲੈ ਜੇ ਜੀ, 7 ਦਿਨਾਂ ਹਫਤਾ ਲੈ, ਹਫਤੇ ਦਾ ਹੈਗਾ ਅੰਦਾਜ਼ਾ ਜੀ।
ਹਫਤੇ ਦੇ ਲਗਭਗ ਲੈ ਜੂਗੀ ਜਾਣੀ ਕਿ।
ਹੈਗਾ ਜੀ।
ਠੀਕ ਆ। ਪਹਿਲੇ ਸੂਏ ਦੇ ਥੱਲੋਂ ਆਪਾਂ ਕਿੰਨਾ ਕੁ ਦੁੱਧ ਕੱਢਿਆ?
ਪਹਿਲੇ ਉਹ 13 14 ਦੇ ਵਿੱਚ ਦਿੱਤਾ ਜੀ ਇਹਨੇ।
ਠੀਕ ਆ। ਐਤਕੀਂ ਦਾ ਕੀ ਅਨੁਮਾਨ ਆ?
ਐਨ ਕਿ 15 ਦੇ ਵਿੱਚ ਕਰਦੀ ਪਹੁੰਚ ਕਰੂਗੀ ਜੀ।
ਠੀਕ ਆ, ਵੀ 15 ਦੇ ਲਗਭਗ ਪਾ ਦੂਗੀ।
ਆਵੇ ਝੂਠ ਨਹੀਂ ਮਾਰੇ, 16 17 ਦੇਊ, 18।
ਠੀਕ ਆ। ਬਾਕੀ ਸਮਾਈ ਵੀ ਦੱਸਦੀ ਆ।
ਹਾਂਜੀ, ਹਾਂਜੀ।
ਜਦੋਂ ਆਪਾਂ ਚੀਜ਼ ਸਾਂਭੀ ਹੋਵੇ ਤਾਂ ਜੱਜਮੈਂਟ ਹੁੰਦੀ ਆ।
ਹਾਂਜੀ, ਹਾਂਜੀ।
ਤੇ ਬਾਕੀ ਸੀਮਨ ਵਾਲੇ ਪੱਖ ਤੋਂ ਪਤਾ ਹੈ ਆਪ ਕਿਹੜੇ ਦੀ ਹੈ ਜਾਂ ਅੱਗੇ ਲਵਾਇਆ ਕਿਹੜਾ?
ਉਹ ਮਸ਼ੀਨ ਹੈਪੀ ਤੋਂ ਭਰਾਇਆ ਜੀ, ਠਾੜਿਆਂ ਤੋਂ, ਪਤਾ ਨਹੀਂ ਕਿਹੜਾ, ਪੈਸੇ ਦੀ ਕਿਤੇ ਗੌਰ ਨਾਲ ਲਿਖਿਆ ਹੀ ਹੈ ਜੀ।
ਠੀਕ ਆ।
ਹਾਂ।
ਲਓ ਵੀ, ਕਈ ਵੀਰ ਨਹੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਤੇ ਪਰ ਝੋਟੀ ਦੀ ਗੱਲ ਕਰੀਏ ਨਾ, ਝੋਟੀ ਤੁਹਾਨੂੰ ਵਿਖਾਉਣੇ ਆ ਦੋਸਤੋ, ਐ ਮੂਰਤ ਵਰਗੀ ਝੋਟੀ ਆ, ਸਿੰਗ ਬਿਲਕੁਲ ਕੁੰਡਾ, ਰੂਹ ਖੁਸ਼ ਹੁੰਦੀ ਹੈ ਦੋਸਤੋ ਵੇਖ ਕੇ ਨਾ ਝੋਟੀ ਨੂੰ। ਤੇ ਬਾਕੀ ਸੰਭਾਈ ਦੀ ਗੱਲ ਕਰੀਏ ਤਾਂ ਸੰਭਾਈ ਸੰਭੂਈ ਕਿਆ ਬਾਤਾਂ ਐ ਪੂਰੀ ਦੋਸਤੋ। ਜੇ ਗੱਲ ਕਰੀਏ ਨਾ, ਐ ਲੱਗੂਗੀ ਜਿਵੇਂ ਪਿੱਠ ਪੁੜੇ ਨੇ ਨਿਗਾਹ ਮਰਾਈ ਹੈ ਤਾਂ ਤੁਹਾਡੀ, ਜਿਵੇਂ ਕੋਈ ਬੁੱਲ ਖੜਾ ਹੁੰਦਾ। ਹਵਾਨੇ ਪੱਖ ਤੋਂ ਜੱਜਮੈਂਟ ਕਰੋ, ਥੋੜ੍ਹੀਆਂ ਨੇ ਭਲਾਂ ਜ਼ਰੂਰ ਹੈਗੀਆਂ, ਬਾਕੀ ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ, ਗੈਪ ਗੂਬ ਤੇ ਸਾਈਜ਼ ਬਹੁਤ ਸੋਹਣਾ ਦੋਸਤੋ। ਭਲਾਂ ਜ਼ਰੂਰ ਹੈਗੀਆਂ। ਢਾਂਚਾ ਤੁਹਾਨੂੰ ਵਿਖਾਉਣੇ ਇੱਧਰ, ਦੇਖ ਸਕਦੇ, ਲੱਗਦੀ ਹੈ ਨਾ ਜਿਵੇਂ ਕੋਈ ਬੁੱਲ ਖੜਾ ਹੁੰਦਾ। ਲਓ ਬਈ, ਹਵਾਨਾ ਹਜੇ ਨਾ ਢਿੱਲਾ ਪਿਆ, ਅਨੁਮਾਨ ਆ ਵੀ ਹਫਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਦਿਨ ਲੈ ਜਾਣੇ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲਓ ਵੀ, ਖੋਲ ਕੇ ਨਾ ਇੱਕ ਵਾਰੀ ਆਪਾਂ ਗੇੜਾ ਕਢਵਾ ਦਈਏ, ਤੁਰੀ ਜਾਂਦੀ ਤੋਂ ਜੱਜਮੈਂਟ ਹੋ ਜਾਂਦੀ ਹੁੰਦੀ ਹੈ। ਹਾਂ, ਅੰਦਰ ਹੀ ਤੋਰ ਲਓ ਜੀ ਭਾਵੇਂ ਇੱਧਰ।
ਮਗਰੇ ਆਇਓ।
ਹਾਂ, ਲੰਮੇ ਹੀ ਤੋਰ ਲਓ। ਲਓ ਵੀ, ਬਹੁਤ ਸੋਹਣੀ ਝੋਟੀ ਆ ਦੋਸਤੋ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੈ, ਦੇਖ ਸਕਦੇ ਆ ਮਗਰਲੇ ਪਾਸੇ ਜੱਜਮੈਂਟ ਲਾਇਓ ਜੇ। ਬਹੁਤ ਸੋਹਣਾ ਦੋਸਤੋ ਹਵਾਨਾ ਕਰਮ ਵਾਲੀ ਨੇ ਤਿਆਰ ਕੀਤਾ। ਬਾਕੀ 7 ਦਿਨ ਨਾਲ ਜਾਣੇ ਆ ਹਜੇ ਇਹਨੇ ਸੂਣ ਦੇ ਵਿੱਚ, ਉਸ ਢੰਗ ਨਾਲ ਜੱਜਮੈਂਟ ਕਰਿਓ ਜੇ। ਢਾਂਚੇ ਦੀ ਗੱਲ ਕਰੀਏ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਕੋਈ ਲਿੱਸੀ ਲਾਮੀ, ਦੂਜਾ ਸੂਆ ਹੀ ਕਰਮ ਵਾਲੀ ਸੂਣ ਵਾਲੀ ਆ। ਤੇ ਹਵਾਨਾ ਦੋਸਤੋ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ, ਭਲਵਾਨਾਂ ਵਾਲੀ ਤੋਰ ਆ। 15 ਲੀਟਰ ਦੇ ਲਗਭਗ ਬਾਈ ਹਰਾਂ ਦਾ ਅਨੁਮਾਨ ਹੈਗਾ ਵੀ ਦੁੱਧ ਇਹਨੇ ਪਾ ਦੇਣਾ ਸੂਣ 'ਚ। ਠੀਕ ਹੈ ਜੀ। ਲਓ।
ਬੰਦ ਜੀ।
ਹਾਂ, ਬੰਦ ਜੀ। ਰੇਟ ਦੀ ਗੱਲ ਕਰੀਏ ਤਾਂ ਰੇਟ ਆਪਾਂ ਤੁਹਾਨੂੰ ਪੁੱਛਦੇ ਨੇ। ਹਾਂਜੀ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ ਇਹਦਾ?
ਆਪਾਂ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ ਕਰਾਂਗੇ। ਲਓ ਵੀ, ਰੇਟ ਇਹਦਾ ਫੋਨ ਤੇ ਹੋ ਜਾਣਾ। ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।